ਕਵੀਸ਼ਰੀ ਪਰੰਪਰਾ ਪ੍ਰਚਾਰ ਦਾ ਇੱਕ ਮਹਾਨ ਸਿਖਰ ਹੈ ਤੇ ਇਸ ਪਰੰਪਰਾ ਨੂੰ ਪ੍ਰਫੁੱਲਤ ਕਰਨ ਵਾਲਿਆਂ ਵਿੱਚ ਬਹੁਤ ਸਾਰੇ ਨਾਮ ਆਉਂਦੇ ਹਨ। ਉਹਨਾਂ 'ਚ ਇੱਕ ਨਾਮ ਹੈ ਪ੍ਰਸਿੱਧ ਕਵੀਸ਼ਰ ਜਰਨੈਲ ਸਿੰਘ ਸਭਰਾਵਾਂ। ਜਰਨੈਲ ਸਿੰਘ ਸਭਰਾਵਾਂ ਨੇ ਹੁਣ ਤੱਕ ਬਹੁਤ ਸਾਰੀਆਂ ਰਿਕਾਰਡਿੰਗਸ ਭਾਈਚਾਰੇ ਨੂੰ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਜਥੇ ਨੇ ਬਹੁਤ ਸਾਰੀਆਂ ਕਵੀਸ਼ਰੀ ਵਾਰਾਂ ਦੇ ਰਾਹੀਂ, ਰਚਨਾਵਾਂ ਦੇ ਰਾਹੀਂ, ਪ੍ਰਸੰਗਾਂ ਦੇ ਰਾਹੀਂ ਵਿਸ਼ੇਸ਼ ਯੋਗਦਾਨ ਪਾਇਆ ਤੇ ਅੱਜ ਪੀਟੀਵੀ ਦੇ ਦਰਸ਼ਕਾਂ ਨਾਲ ਉਹ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਨੇ। ਸਰਦਾਰ ਜਰਨੈਲ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹੋਏ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੱਸੋਗੇ ਕਿ ਕਵੀਸ਼ਰੀ ਪਰੰਪਰਾ ਕਿੰਨੀ ਕੁ ਪੁਰਾਣੀ ਹੈ ਤੇ ਕਿਸ ਤਰ੍ਹਾਂ ਹੋਂਦ ਚ ਆਈ?
ਕਵੀਸ਼ਰੀ ਦਰਅਸਲ ਰੱਬ ਦੀ ਉਸਤਤ ਕਰਨ ਵਾਲੇ ਕਵੀਆਂ ਤੋਂ ਬਣੀ, ਬਹੁਤ ਹੀ ਪੁਰਾਣੀ ਹੈ। ਕੱਲਾ ਗਾਵੇ ਤੇ ਕਵੀ ਹੈ, ਰਲ ਕੇ ਗਾਉਣ ਤੇ ਉਹਨਾਂ ਨੂੰ ਕਾਵੀਸ਼ਰ ਕਿਹਾ ਜਾਂਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ 52 ਕਵੀਆਂ ਨੂੰ ਆਪਣੇ ਚਰਨਾਂ ਵਿੱਚ ਥਾਂ ਦਿੱਤੀ। ਟੋਲੀਆਂ ਬਣਾ ਕੇ ਬਿਨਾਂ ਸਾਜ਼ਾਂ ਤੋਂ ਕਵਿਤਾ ਗਾਉਣ ਵਾਲਿਆਂ ਨੂੰ ਕਾਵੀਸ਼ਰ ਕਿਹਾ ਜਾਂਦਾ।
ਕਵੀਸ਼ਰੀ ਪਰੰਪਰਾ ਨੂੰ ਤੁਸੀਂ ਪੇਸ਼ੇ ਵਜੋਂ ਅਪਣਾਇਆ, ਤੁਹਾਡਾ ਕੀ ਖਿਆਲ ਹੈ ਕਿ ਇਹਨਾਂ ਪ੍ਰਚਾਰ ਦੇ ਬਾਕੀ ਮਾਧਿਅਮਾਂ ਚੋਂ ਕਵੀਸ਼ਰੀ ਨੂੰ ਤੁਸੀਂ ਪਹਿਲ ਕਿਉਂ ਦਿੱਤੀ?
ਜੀ, ਅਸਲ ਵਿੱਚ ਕਵੀਸ਼ਰੀ ਪਿੰਡਾਂ ਦੇ ਵਿੱਚ ਉਹਨਾਂ ਵੇਲਿਆਂ ਵਿੱਚ ਗਾਈ ਜਾਂਦੀ ਸੀ। ਮੈਂ ਇੱਕ ਪੇਂਡੂ ਸਾਂ। ਜਦੋਂ ਕਵੀਸ਼ਰ ਆਉਣੇ, ਪਿੰਡਾਂ ਵਿੱਚ ਬੋਲਣੇ ਤੇ ਮੇਰਾ ਦਿਲ ਬਹੁਤ ਕਰਨਾ, ਜਿਹਦਾ ਕਾਰਨ ਬਣਿਆ ਸਮਾਂ ਆਉਣ ਤੇ ਮੈਂ ਬਿਨਾਂ ਸਾਜ਼ਾਂ ਤੋਂ ਹੀ ਇਸ ਚੀਜ਼ ਨੂੰ ਅਪਣਾਇਆ ਔਰ ਕਵੀਸ਼ਰ ਬਣਿਆ।
ਕਿੰਨੀ ਕੁ ਉਮਰ ਤੋਂ ਤੁਸੀਂ ਗਾਉਣਾ ਸ਼ੁਰੂ ਕਰ ਦਿੱਤਾ ਸੀ?
ਗਾਉਣਾ ਤਾਂ ਮੈਂ ਤਕਰੀਬਨ 15-16 ਸਾਲ ਦੀ ਉਮਰ ਤੋਂ ਕੀਤਾ, ਲੇਕਿਨ 12 ਸਾਲ ਦਾ ਸਾਂ। ਮੇਰੇ ਤਾਇਆ ਜੀ ਬੜੇ ਧਾਰਮਿਕ ਸਨ, ਉਹ ਗੁਜ਼ਰ ਗਏ। ਉਹਨਾਂ ਦੀਆਂ ਪੁਸਤਕਾਂ ਵਿਚਾਰ ਬਣਾਈ ਪਰਿਵਾਰ ਨੇ ਗੁਰਦੁਆਰਾ ਸਾਹਿਬ ਦੇ ਦਿੱਤੀਆਂ ਜਾਣ। ਕੁਝ ਸੱਜਣ ਐਸੇ ਸਨ ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ, ਮੈਂ ਉਹ ਪੜ੍ਹੀਆਂ, ਧਾਰਮਿਕ ਬਣਿਆ ਔਰ ਉਸ ਤੋਂ ਬਾਅਦ ਪੰਡਤ ਮੋਹਨ ਸਿੰਘ ਜੀ ਘਰਿਆਲਾ ਸਾਹਿਬ ਨੂੰ ਆਪਣਾ ਉਸਤਾਦ ਧਾਰਿਆ। ਉਹਨਾਂ ਵੇਲਿਆਂ ਵਿੱਚ ਮੋਹਨ ਸਿੰਘ ਘਰਿਆਲੇ ਦਾ ਨਾਂ ਪੰਜਾਬ ਦੇ ਨਾਮਵਰ ਕਵੀਸ਼ਰਾਂ ਵਿੱਚੋਂ ਬਹੁਤ ਉੱਚਾ ਸੀ। ਇਸ ਲਈ ਉਹਨਾਂ ਦੀ ਬਦੌਲਤ ਹੈ, ਉਸ ਉਸਤਾਦ ਦੀ ਬਖਸ਼ਿਸ਼ ਹੈ, ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਮੈਂ ਸਿੱਖ ਸੰਗਤਾਂ ਦੇ ਦਰਸ਼ਨ ਕਰ ਰਿਹਾ।
ਭਾਈ ਜਰਨੈਲ ਸਿੰਘ, ਪਹਿਲੀ ਵਾਰ ਤੁਸੀਂ ਆਪਣਾ ਜਥਾ ਕਦੋਂ ਬਣਾਇਆ?
ਸੰਨ 69 ਵਿੱਚ ਮੈਂ ਛੋਟਾ ਜਿਹਾ ਸਾਂ ਜਦੋਂ ਮੈਂ ਆਪਣੇ ਕੁਝ ਕੁ ਸਾਥੀਆਂ ਦੇ ਨਾਲ ਗਾਉਣਾ ਸ਼ੁਰੂ ਕੀਤਾ, ਲੇਕਿਨ ਬੜੀ ਪੁਰਾਣੀ ਗੱਲ ਹੈ। 7 ਸਾਲ ਇਸੇ ਤਰ੍ਹਾਂ ਮੈਂ ਸਟੇਜ ਤੇ ਪੂਰਾ ਨਹੀਂ ਆ ਸਕਿਆ। ਉਸ ਤੋਂ ਬਾਅਦ ਮੈਂ ਕੁਝ ਸਾਥੀ ਲੈ ਕੇ ਫਿਰ ਮੈਂ ਪੰਜਾਬ ਦੇ ਕਵੀਸ਼ਰਾਂ ਵਿੱਚ ਵਿਚਰਿਆ, ਜਿਨ੍ਹਾਂ ਦੇ ਵਿੱਚੋਂ ਆਮ ਉਹਨਾਂ ਵੇਲਿਆਂ ਦਾ ਰਿਵਾਜ ਸੀ, ਕਿਸੇ ਨੇ ਨਿਖੜ ਜਾਣਾ, ਕਿਸੇ ਨੇ ਰਲ ਜਾਣਾ। ਮਨ ਬੜਾ ਦੁਖੀ ਹੋਇਆ। ਅਖੀਰ ਰੱਬ ਅੱਗੇ ਅਰਦਾਸ ਕੀਤੀ, ਸਤਿਗੁਰੂ ਮੈਨੂੰ ਇਹੋ ਜਿਹੇ ਸਾਥੀ ਦੇ ਜਿਹੜੇ ਮੇਰਾ ਸਾਥ ਨਿਭਾਉਣ। ਤਕਰੀਬਨ ਅੱਜ ਤੋਂ 20 ਸਾਲ ਪੂਰੇ ਪਹਿਲਾਂ ਭਗਵੰਤ ਸਿੰਘ ਤੇ ਮੇਜਰ ਸਿੰਘ ਇਹ ਮੇਰੇ ਸਾਥੀ ਬਣੇ। 14-14 ਸਾਲ ਦੀ ਉਦੋਂ ਇਹਨਾਂ ਦੀ ਉਮਰ ਸੀ, ਬੜੀਆਂ ਬੁਲੰਦ ਆਵਾਜ਼ਾਂ ਸੀ। ਕੌਮ ਨੇ ਸਾਡੇ ਸਿਰ ਉੱਤੇ ਹੱਥ ਰੱਖਿਆ, ਸ਼ਾਇਦ ਇਹਨਾਂ ਪਿਓ ਪੁੱਤਰ ਵੀ ਇਕੱਠਾ ਨਹੀਂ ਰਹਿ ਸਕਦੇ ਜਿੰਨਾ ਭਗਵੰਤ ਸਿੰਘ ਤੇ ਮੇਜਰ ਸਿੰਘ ਨੇ ਮੇਰਾ ਸਾਥ ਦਿੱਤਾ ਹੈ। 20 ਸਾਲ ਤੋਂ ਲੈ ਕੇ ਇਹ ਮੇਰੇ ਸਾਥੀ ਹਨ। ਅਸੀਂ ਤਿੰਨ ਜਾਣੇ ਹੀ ਕੌਮ ਦੀ ਸੇਵਾ ਵਿੱਚ ਕਵੀਸ਼ਰੀ ਕਰ ਰਹੇ।
ਭਾਈ ਜਰਨੈਲ ਸਿੰਘ, ਆਮ ਕਰਕੇ ਜਦੋਂ ਪ੍ਰਚਾਰਕ ਜਗਤ ਦੇ ਵਿੱਚ ਕੋਈ ਆਉਂਦਾ ਹੈ, ਉਸ ਦੇ ਸਾਹਮਣੇ ਕਈ ਪਹਿਲੂ ਆਉਂਦੇ ਨੇ, ਖਾਸ ਕਰ ਜੋ ਅੱਜ ਕੱਲ੍ਹ ਪਖੰਡਵਾਦ ਫੈਲਿਆ ਹੋਇਆ, ਅਡੰਬਰਵਾਦ, ਵਿਅਕਤੀਵਾਦੀ ਪੂਜਾਵਾਦ, ਇਸ ਬਾਰੇ ਤੁਸੀਂ ਕੀ ਮਹਿਸੂਸ ਕੀਤਾ?
ਮੈਂ ਜੇ ਸੱਚ ਜਾਣਿਆ ਜੋ ਤੇ ਇਹਨਾਂ ਲੋਕਾਂ ਦੇ ਬੜਾ ਖਿਲਾਫ ਹਾਂ, ਦੇਹਧਾਰੀ ਗੁਰੂਆਂ ਦੇ, ਔਰ ਆਪਣੀ ਕੌਮ ਦਾ ਦਰਦ ਦਿਲ ਵਿੱਚ ਲੈ ਕੇ ਵਿਚਰਨ ਵਾਲਾ ਹਾਂ। ਮੈਂ ਨਾ ਕੋਈ ਵੀ ਜਿੰਨੇ ਵੀ ਨਕਲੀ ਬਾਬੇ ਆ ਦਾਅਵੇ ਨਾਲ ਕਹਿ ਸਕਦਾ, ਮੈਂ ਕਿਸੇ ਦੇ ਕਦੇ ਵੀ ਡੇਰੇ ਤੇ ਨਹੀਂ ਗਿਆ ਤੇ ਨਾ ਮੈਂ ਉਹਨਾਂ ਦੀ ਸ਼ਕਲ ਵੇਖੀ ਹੈ, ਨਾ ਹੀ ਪਰਮਾਤਮਾ ਮੈਨੂੰ ਵਿਖਾਵੇ, ਕਿਉਂਕਿ ਮੈਂ ਇਹਨਾਂ ਲੋਕਾਂ ਤੋਂ ਨਫ਼ਰਤ ਕਰਦਾ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਹ ਮਹਾਨ ਧਰਮ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਖਾਲਸੇ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜੋੜਿਆ। ਮੈਂ ਅਰਦਾਸ ਵੀ ਕਰਦਾ ਹਾਂ ਤੇ ਕੌਮ ਨੂੰ ਬੇਨਤੀ ਵੀ ਕਰਦਾ ਹਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ ਰਹੋ। ਸਤਿਗੁਰੂ ਕਿਰਪਾ ਕਰਨਗੇ, ਆਪਣੀ ਚੜ੍ਹਦੀ ਕਲਾ ਹੋਵੇਗੀ। ਇਹ ਦੰਭੀ ਲੋਕ, ਪਖੰਡੀ ਲੋਕ, ਇਹ ਕਹਿ ਲੋ ਕਿ ਪੁਰਾਣੇ ਠੱਗ ਹੀ ਜਿਵੇਂ ਕਦੇ ਸੱਜਣ ਸੀ, ਉਹਨਾਂ ਵੇਲਿਆਂ 'ਚ ਇੱਕ ਹੋਵੇਗਾ। ਅੱਜ ਥਾਂ ਥਾਂ ਉੱਤੇ ਇਹਨਾਂ ਸੱਜਣਾਂ ਦੀਆਂ ਦੁਕਾਨਦਾਰੀਆਂ।
ਭਾਈ ਜਰਨੈਲ ਸਿੰਘ, ਤੁਸੀਂ ਜਿਸ ਤਰ੍ਹਾਂ ਇਹਨਾਂ ਬਾਰੇ ਦੱਸਿਆ, ਇਸੇ ਤਰ੍ਹਾਂ ਪ੍ਰਬੰਧਕ ਵਰਗ ਦੇ ਵਿੱਚ ਵੀ ਆਮ ਦੇਖਣ ਚ ਆਇਆ, ਕਈ ਗੁਰਦੁਆਰਿਆਂ ਦੇ ਮੁਖੀ ਸ਼ਰਾਬਾਂ ਪੀਂਦੇ ਨੇ, ਗਲਤ ਕਦਰਾਂ ਕੀਮਤਾਂ ਅਪਣਾਉਂਦੇ ਨੇ, ਤੇ ਪ੍ਰਚਾਰਕਾਂ ਦੇ ਵਿੱਚ ਵੀ ਕਈ ਵਾਰੀ ਗਿਰਾਵਟ ਵੇਖਣ ਨੂੰ ਆਈ ਹੈ। ਕੀ ਤੁਸੀਂ ਇਹ ਸਹਿਮਤ ਹੋ?
ਨਹੀਂ, ਧਾਰਮਿਕ ਆਗੂ ਜਿਹੜਾ ਹੈ ਉਹਨੂੰ ਤਾਂ ਨਾਮ ਦਾ ਨਸ਼ਾ ਚਾਹੀਦਾ ਹੈ, ਚੜ੍ਹਦੀ ਕਲਾ ਵਾਲਾ ਚਾਹੀਦਾ, ਚਾਹੇ ਉਹ ਗੁਰਦੁਆਰੇ ਦਾ ਪ੍ਰਧਾਨ ਹੋਵੇ, ਚਾਹੇ ਉਹ ਕਵੀਸ਼ਰ ਹੋਵੇ, ਚਾਹੇ ਉਹ ਰਾਗੀ ਢਾਡੀ ਹੋਵੇ, ਕਿਉਂਕਿ ਸਾਡੀਆਂ ਜ਼ਿੰਮੇਵਾਰੀਆਂ ਹੈ। ਢਾਡੀ ਸਿੰਘ, ਕਵੀਸ਼ਰ, ਰਾਗੀ ਸਿੰਘ, ਕਥਾਵਾਚਕ ਜੋ ਕੁਝ ਵੀ ਹੈ, ਇਹ ਸਾਡੇ ਗੁਰੂ ਪਾਤਸ਼ਾਹ ਦੀ ਦੇਣ ਹੈ। ਸਿੱਖ ਜਗਤ ਦੇ ਪ੍ਰਚਾਰ ਦਾ ਇਹ ਬੜਾ ਤਕੜਾ ਸਾਧਨ ਹੈ। ਇਸ ਲਈ ਸਤਿਗੁਰੂ ਕਿਰਪਾ ਕਰੇ, ਜੇ ਮਹਾਰਾਜ ਨੇ ਸਾਡੇ ਉੱਤੇ ਐਸੀ ਬਖਸ਼ਿਸ਼ ਕੀਤੀ ਹੈ ਕਿ ਸਾਡਾ ਦੇਵਤਿਆਂ ਵਰਗਾ ਜੀਵਨ ਹੋਣਾ ਚਾਹੀਦਾ।
ਤੁਸੀਂ ਚੰਗੀ ਸੋਚ ਰੱਖੀ ਹੈ ਤੇ ਇਹ ਇੱਕ ਮੈਸੇਜ ਵੀ ਹੈ, ਸੁਨੇਹਾ ਉਹਨਾਂ ਤਾਈਂ ਜਿਹੜੇ ਪ੍ਰਚਾਰਕ ਤੇ ਪ੍ਰਬੰਧਕ ਇਸ ਪਾਸੇ ਵੱਲ ਤੁਰਦੇ ਨੇ।
ਜੀ ਹਾਂ,
ਪਰ ਦੂਸਰੇ ਪਾਸੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਜੋ ਪ੍ਰਚਾਰ ਇਸ ਵੇਲੇ ਹੋ ਰਿਹਾ ਹੈ, ਉਸ ਦੇ ਨਾਲੋਂ ਨਾਲ ਦੂਸਰੇ ਪਾਸੇ ਇਹ ਜੋ ਧਾਗੇ ਤਵੀਤ ਦੇਣ ਵਾਲੇ ਨੇ, ਜੋ ਡੰਬੀ ਪਖੰਡੀ ਨੇ, ਜੋ ਪੁੱਛਿਆ ਦੇਣ ਵਾਲੇ ਨੇ, ਇਹਨਾਂ ਦਾ ਪ੍ਰਚਾਰ ਵੀ ਵੱਧ ਰਿਹਾ ਹੈ। ਇਸ ਬਾਰੇ ਤੁਹਾਡਾ ਕੀ ਖਿਆਲ ਹੈ?
ਇਹਨਾਂ ਦਾ ਪ੍ਰਚਾਰ ਵਧਣ ਦਾ ਕਾਰਨ ਇਹੀ ਹੈ ਕਿ ਸਾਡਾ ਸਰਕਲ ਜਿਹੜਾ ਹੈ ਉਹ ਪੇਂਡੂ ਹੈ। ਪੇਂਡੂ ਲੋਕ ਹੀ ਜ਼ਿਆਦਾ ਇਹਨਾਂ ਲੋਕਾਂ ਨੂੰ ਮੰਨਦੇ ਨੇ, ਧਾਗਿਆਂ ਤਵੀਤਾਂ ਤੇ ਵਿਸ਼ਵਾਸ ਰੱਖਦੇ ਨੇ। ਇਹਨਾਂ ਲੋਕਾਂ ਦੇ ਕੋਲੋਂ ਕੁਝ ਧਾਤਾਂ ਨੇ ਜਿਨ੍ਹਾਂ ਤੋਂ ਇਹ ਕੰਮ ਲੈ ਰਹੇ ਨੇ, ਜਿਨ੍ਹਾਂ ਦੇ ਨਾਲ ਬੰਦੇ ਦਾ ਸਿਰ ਮਾਰਨਾ ਤੇ ਕੀ, ਜੇ ਜਾਨਵਰ ਨੂੰ ਧੂਪ ਦੇ ਦਿੱਤੀ ਜਾਏ ਤੇ ਉਹ ਵੀ ਸਿਰ ਮਾਰੇਗਾ। ਇਸ ਕਰਕੇ ਲੋੜ ਹੈ ਇਹਨਾਂ ਲੋਕਾਂ ਤੋਂ ਬਚਿਆ ਜਾਏ। ਜੋ ਕੁਝ ਵੀ ਕਰਨਾ ਹੈ ਉਹ ਸਿੱਖੀ ਸਿਧਾਂਤ ਨੂੰ ਮੁੱਖ ਰੱਖ ਕੇ ਹੀ। ਸਾਡਾ ਧਰਮ ਸਾਨੂੰ ਇਜਾਜ਼ਤ ਨਹੀਂ ਦਿੰਦਾ ਅਸੀਂ ਕਿਸੇ ਨਕਲੀ ਦੇ ਪੈਰ ਪੂਜੀਏ, ਕਿਸੇ ਤੋਂ ਧਾਗੇ ਤਵੀਤ ਲੈ ਕੇ ਪਾਈਏ, ਕਿਉਂਕਿ ਸਾਨੂੰ ਸਤਿਗੁਰ ਨੇ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਹੈ। ਅਸੀਂ ਖਾਲਸੇ ਹਾਂ, ਗੁਰੂ ਦੇ ਸਿੱਖ ਹਾਂ, ਇਹਦੇ ਉੱਤੇ ਸਾਨੂੰ ਵੀ ਤੇ ਸਾਡੀ ਕੌਮ ਨੂੰ ਮਾਣ ਚਾਹੀਦਾ ਹੈ। ਗੁਰੂ ਕਿਰਪਾ ਕਰਨ ਅਸੀਂ ਇਹਨਾਂ ਵਹਿਮਾਂ ਭਰਮਾਂ ਤੋਂ ਉੱਪਰ ਉੱਠੀਏ।
ਅਖੀਰ 'ਚ ਤੁਸੀਂ ਦੱਸੋ ਕਿ ਹੁਣ ਤੱਕ ਤੁਸੀਂ ਆਪਣੇ ਪ੍ਰਚਾਰ ਦੇ ਵਿੱਚ ਕਿਹੜੇ-ਕਿਹੜੇ ਖੇਤਰਾਂ ਦੇ ਬਾਰੇ ਵਿਚਾਰਾਂ ਕਾਵਿਕ ਰੂਪ ਦੇ ਵਿੱਚ ਕਵਿਸ਼ਰੀ 'ਚ ਸਾਂਝੀਆਂ ਕੀਤੀਆਂ ਨੇ?
ਜ਼ਿਆਦਾਤਰ ਤਾਂ ਮੈਂ ਸਿੱਖ ਸਟੇਜ ਦਾ ਬੁਲਾਰਾ ਹਾਂ, ਇਸ ਕਰਕੇ ਮੈਂ ਸਿੱਖ ਇਤਿਹਾਸ ਹੀ ਬੋਲਿਆ ਹੈ। ਕੁਝ ਕਿੱਸੇ ਵੀ ਮੈਂ ਰਿਕਾਰਡ ਕੀਤੇ ਨੇ ਤੇ ਕੁਝ ਸਾਡੇ ਵਿੱਚ ਜੋ ਕੁਝ ਗਲਤ ਰਸਮ ਰਿਵਾਜ ਨੇ, ਇਹਨਾਂ ਦੇ ਖਿਲਾਫ ਵੀ ਮੈਂ ਬੋਲਿਆ ਹਾਂ, ਦੰਭੀਆਂ ਪਖੰਡੀਆਂ ਦੇ ਖਿਲਾਫ ਵੀ ਬੋਲਿਆ।
ਤੇ ਅਸੀਂ ਚਾਹਾਂਗੇ ਕਿ ਅੱਜ ਸਾਡੇ ਪੀਟੀਵੀ ਦੇ ਦਰਸ਼ਕਾਂ ਨੂੰ ਤੁਸੀਂ ਇਹਨਾਂ ਵਿੱਚੋਂ ਕੁਝ ਇੱਕ ਰਚਨਾਵਾਂ ਜ਼ਰੂਰ ਨਜ਼ਰ ਕਰੋ।
ਜੀ ਹਾਂ, ਯਾਦ ਰੱਖਣ ਵਾਲੀ ਗੱਲ ਹੈ ਕਿ ਰਚਨਾਵਾਂ ਖਾਸ ਕਰਕੇ ਨਸ਼ਿਆਂ ਉੱਤੇ ਤੇ ਦੇਹਧਾਰੀਆਂ ਗੁਰੂਆਂ ਉੱਤੇ ਲਿਖਣੀਆਂ ਪਈਆਂ ਔਰ ਲਿਖਣੀਆਂ ਚਾਹੀਦੀਆਂ ਵੀ। ਮੇਰੀ ਕਵਿਤਾ ਸੀ ਕਿ ਨਵੇਂ ਯੁੱਗ ਨੇ ਕੈਸੀ ਵੇਖੋ ਕਰੀ ਤਰੱਕੀ ਹੈ, ਜੋ ਕੁਝ ਮਿਲਦਾ ਅੱਜ ਦੀ ਦੁਨੀਆ ਜਾਂਦੀ ਫੱਕੀ ਹੈ। ਟੀਬੀ ਤੋਂ ਵੱਧ ਭੈੜੇ ਰੋਗ ਵਧਾ ਲਏ ਲੋਕਾਂ ਨੇ, ਰੁੜ੍ਹਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ। ਆ ਜਾਣ ਜੇ ਪ੍ਰਾਹੁਣੇ ਕਿੰਨਾ।